ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਇੱਕ ਵਾਰ ਫੇਰ ਤੋਂ ਦਿੱਲੀ ਵੱਲ ਕੂਚ ਕੀਤਾ ਗਿਆ। ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਪ੍ਰਦਰਸ਼ਨ ਕਰਨ ਦੇ ਲਈ ਮੋਰਚਾ ਕੱਢ ਦਿੱਤਾ ਗਿਆ। ਤਾਂ ਇਸੇ ਵਿਚਕਾਰ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਕਿਸਾਨਾਂ ਵੱਲੋਂ ਹੁਣ ਦਿੱਲੀ ਰਵਾਨਾ ਹੋਣਾ ਸ਼ੁਰੂ ਹੋ ਚੁੱਕੇ ਨੇ। ਤਾਂ ਦੱਸ ਦਈਏ ਕਿ ਇਸੇ ਵਿਚਕਾਰ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਪੰਜਾਬ ਦੇ ਕਈ ਵਰਗ ਦੇ ਲੋਕ ਵੀ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ, ਜਿਸ ਦੇ ਵਿਚਕਾਰ ਹੀ ਦੱਸ ਦਈਏ ਕਿ ਪੰਜਾਬ ਦੇ ਕਾਰੋਬਾਰੀਆਂ ਨੂੰ ਇਸ ਧਰਨੇ ਪ੍ਰਦਰਸ਼ਨਾਂ ਕਰਕੇ ਕਾਫੀ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਬਲਕਿ LUDHIANA ਦੇ ਕਈ ਕਾਰੋਬਾਰੀਆਂ ਵੱਲੋਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੂੰ ਇੱਕ ਚਿੱਠੀ ਵੀ ਲਿਖੀ ਜਾਂਦੀ ਹੈ। ਉਸ ਦੇ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਤੁਹਾਡੇ ਇਸ ਪ੍ਰਦਰਸ਼ਨ ਕਰਕੇ ਪੰਜਾਬ ਦੇ ਕਾਰੋਬਾਰੀਆਂ ਨੂੰ, ਵਪਾਰੀਆਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਕਈ ਸੂਬਿਆਂ ਦੇ ਜਿਹੜੇ ਕਾਰੋਬਾਰੀ ਨੇ ਉਹਨਾਂ ਵੱਲੋਂ ਪੰਜਾਬ ਦੇ ਵਪਾਰੀਆਂ ਤੋਂ ਮਾਲ ਲੈਣਾ ਬੰਦ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਉਹਨਾਂ ਵੱਲੋਂ ਪੰਜਾਬ ਦੇ ਕਾਰੋਬਾਰੀਆਂ ਨੂੰ ਬਲੈਕ ਲਿਸਟ ਕਰ ਦਿੱਤਾ ਗਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਧਰਨੇ ਪ੍ਰਦਰਸ਼ਨ ਕਿਸਾਨਾਂ ਵੱਲੋਂ ਕੀਤੇ ਜਾ ਰਹੇ ਨੇ, ਇਸ ਦੇ ਚੱਲਦਿਆਂ ਹੀ ਹੁਣ ਪੰਜਾਬ ਦੇ ਕਾਰੋਬਾਰੀਆਂ ਤੋਂ ਮਾਲ ਲੈਣਾ ਜਿਹੜੇ ਹੋਰ ਸੂਬੇ ਦੇ ਕਾਰੋਬਾਰੀ ਨੇ ਉਹਨਾਂ ਵੱਲੋਂ ਬੰਦ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਹੀ ਕਾਰੋਬਾਰੀਆਂ ਨੂੰ ਕਾਫੀ ਜ਼ਿਆਦਾ ਨੁਕਸਾਨ ਵੀ ਹੁੰਦਾ ਦੇਖਿਆ ਜਾ ਸਕਦਾ। ਤਾਂ ਦੱਸ ਦਈਏ ਕਿ ਇੱਕ ਪਾਸੇ ਕਿਸਾਨ ਆਪਣੀਆਂ ਮੰਗਾਂ ਨੂੰ ਲੈਣ ਵਾਸਤੇ, ਆਪਣੇ ਹੱਕ ਲੈਣ ਵਾਸਤੇ ਲਗਾਤਾਰ ਹੀ ਕੇਂਦਰ ਸਰਕਾਰ ਦੇ ਸਾਹਮਣੇ ਬੈਠ ਕੇ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਧਰਨਾ ਪ੍ਰਦਰਸ਼ਨ ਕਰਨ ਦੇ ਲਈ ਦਿੱਲੀ ਕੂਚ ਕਰ ਰਹੇ ਨੇ, ਪਰ ਇਸੇ ਵਿਚਕਾਰ ਜਿਹੜੇ ਹੋਰ ਵਰਗ ਦੇ ਜਿਹੜੇ ਲੋਕ ਨੇ, ਕਾਰੋਬਾਰੀ ਨੇ, ਵਪਾਰੀ ਨੇ, ਹੁਣ ਉਹਨਾਂ ਨੂੰ ਵੀ ਨੁਕਸਾਨ ਹੋਣਾ ਸ਼ੁਰੂ ਹੋ ਚੁੱਕਾ ਹੈ। ਤਾਂ ਇਸੇ ਵਿਚਕਾਰ ਲੁਧਿਆਣੇ ਦੇ ਕਾਰੋਬਾਰੀਆਂ ਦਾ ਇਸ ਮਾਮਲੇ 'ਚ ਕੀ ਕਹਿਣਾ, ਇੱਕ ਵਾਰ ਤੁਹਾਨੂੰ ਉਹ ਵੀ ਜ਼ਰੂਰ ਸੁਣਾ ਦਿੰਦੇ ਹਾਂ। ਤਾਂ ਆਪਣੀਆਂ ਮੰਗਾਂ ਨੂੰ
ਸਰ, ਇੱਕ ਲਗਾਤਾਰ ਜਿਹੜਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਸੋ ਇੰਡਸਟਰੀ ਤਾਂ ਪ੍ਰਭਾਵਿਤ ਹੋਈ ਰਹੀ ਹੈ ਨਾਲ, ਖਾਸ ਕਰਕੇ ਲੁਧਿਆਣੇ ਦੀ ਸਾਈਕਲ ਇੰਡਸਟਰੀ ਕਿੰਨੀ ਪ੍ਰਭਾਵਿਤ ਹੋ ਰਹੀ ਹੈ? ਕਹਿੰਦੇ ਮਾਲ ਜਿਹੜਾ ਬਣਿਆ ਹੋਇਆ ਭੇਜਿਆ ਸੀ, ਉਹ ਸੜਕਾਂ ਤੇ ਫਸ
ਦੇਖੋ, ਸਭ ਤੋਂ ਵੱਡੀ ਗੱਲ ਜਿਹੜੀ ਹੈ ਨਾ ਜੋ ਤੁਹਾਡੇ ਨਾਲ ਸ਼ੇਅਰ ਕਰਨੀ, ਉਹ ਇਹ ਅੱਗੇ ਪੰਜਾਬ ਪਹਿਲੇ ਨੈਗੇਟਿਵ ਲਿਸਟ 'ਚ ਹੈ, ਕਿਉਂਕਿ ਬਾਰਡਰ ਸਟੇਟ ਹੈ, ਇੱਥੋਂ ਕੋਈ ਵੱਡੀ ਇੰਡਸਟਰੀ ਹੈ ਨਹੀਂ, ਅਸੀਂ ਡਿਪੈਂਡੈਂਟ ਹੈ ਬਾਹਰਲੇ ਰਾਜਾਂ 'ਤੇ। ਤੇ ਉਹਦੇ 'ਚ ਕੀ ਹੋ ਗਿਆ ਕਿ ਜਦੋਂ ਇੱਥੇ ਹੁਣ ਹੜਤਾਲ ਬੰਦ ਹੋ ਗਿਆ, ਪਿਛਲੀ ਵਾਰ ਵੀ ਆਪਾਂ ਦੇਖਿਆ ਕਿੰਨਾ ਆਪਾਂ ਘਾਟਾ ਝੱਲਿਆ, ਕਿੰਨਾ ਆਪਾਂ ਸਫਰ ਕੀਤਾ। ਹੁਣ ਕੰਪਨੀਆਂ ਜਿਹੜੀਆਂ ਬਾਹਰਲੀਆਂ ਸਾਡੇ ਕੋਲ ਮਾਲ ਲੈ ਰਹੀਆਂ ਸੀਗੀਆਂ, ਜਿਨ੍ਹਾਂ ਸਿਰ 'ਤੇ ਸਾਡੀ ਰੋਜ਼ੀ ਰੋਟੀ ਚੱਲਦੀ, ਸਾਡੇ ਵਰਕਰ ਚੱਲਦੇ, ਸਾਡੇ ਕਾਰੋਬਾਰ ਚੱਲਦੇ ਆ, ਉਹਨਾਂ ਨੇ ਸੋਚਣਾ ਸ਼ੁਰੂ ਕਰ ਦਿੱਤਾ ਕਿ ਪੰਜਾਬ ਤੋਂ ਮਾਲ ਲੈਣਾ ਹੀ ਬੰਦ ਕਰ ਦਈਏ। ਸੋ ਇਹ ਜਿਹੜਾ ਕਿ ਜਿਹੜੀ ਸਾਡੀ ਪੰਜਾਬ ਸਰਕਾਰ ਹੈ ਨਾ, ਜਿਹੜੀ ਇਸ ਵੇਲੇ ਆਰਾਮ ਨਾਲ ਕੁੰਭਕਰਨ ਦੀ ਨੀਂਦ ਸੁੱਤੀ ਹੋਈ, ਚੱਲ ਕੋਈ ਗੱਲ ਨਹੀਂ, ਸਾਡਾ ਕਿਹੜਾ ਕੋਈ ਨੁਕਸਾਨ ਹੋ ਰਿਹਾ, ਇਹ ਕੇਂਦਰ ਦੇ ਕਿਸਾਨ ਲੜ ਰਹੇ ਨੇ। ਉਹ ਇਹ ਨਹੀਂ ਸੋਚਦੇ ਕਿ ਜਿੰਨਾ ਰੈਵਨਿਊ ਪੰਜਾਬ ਦਾ ਖਤਮ ਹੋ ਜਾਣਾ, ਇਹਨਾਂ ਨੂੰ ਮਿਲਣਾ ਹੀ ਕੁਛ ਨਹੀਂ। ਕਿਉਂਕਿ ਅਗਰ ਬਾਹਰਲੇ ਜਿਹੜੇ ਸਟੇਟ ਜਿਹੜੀਆਂ ਕੰਪਨੀਆਂ ਹੈਗੀਆਂ ਨੇ, ਵੱਡੇ ਵੱਡੇ ਜਿਹੜੇ ਆਟੋ ਸੈਕਟਰ ਨੇ ਜਾਂ ਹੋਰ ਨੇ, ਜੇ ਉਹਨਾਂ ਨੇ ਸਾਡੇ ਕੋਲ ਮਾਲ ਲੈਣਾ ਹੀ ਬੰਦ ਕਰ ਦਿੱਤਾ, ਸਾਨੂੰ ਨੈਗੇਟਿਵ ਲਿਸਟ ਪਾ ਦਿੱਤਾ ਵੀ ਇੱਥੇ ਜੇ ਪੰਜਾਬ ਨਾਲ ਕੰਮ ਹੀ ਨਾ ਕਰੋ ਯਾਰ, ਇੱਥੇ ਪਤਾ ਨਹੀਂ ਕਿਹੜੇ ਵੇਲੇ ਹੜਤਾਲ ਹੋ ਜਾਣੀ ਹੈ, ਕਿਹੜੇ ਵੇਲੇ ਇੱਥੇ ਰੋਡ ਬੰਦ ਹੋ ਜਾਂਦੇ ਨੇ। ਹੁਣ ਦੀ ਹਾਲਾਤ ਦੇਖੋ ਕਿ ਸਾਡੇ ਟਰੱਕ ਵਾਲੇ ਇਸ ਵੇਲੇ ਲੋਡ ਪਏ ਨੇ ਜੀ, ਟਰਾਂਸਪੋਰਟਰ ਨੇ ਆਪਣੇ ਗਰਾਊਂਡ 'ਚ ਰੱਖੇ ਹੋਏ ਨੇ। ਉਧਰੋਂ ਕੰਪਨੀਆਂ ਦੇ ਵਿੱਚ ਕੀ ਹੈ, ਪਹਿਲਾਂ ਕੀ ਹੁੰਦਾ ਸੀ ਕਿ ਲੋਕੀ ਮਾਲ ਲੈ ਕੇ ਸਟਾਕ ਰੱਖਦੇ ਸੀਗੇ। ਹੁਣ ਜਦੋਂ ਤੋਂ ਨਵੇਂ ਨਵੇਂ ਸਿਸਟਮ ਆ ਗਏ ਨੇ, ਹੁਣ ਉਹਨਾਂ ਨੇ ਇਨਵੈਂਟਰੀ ਔਨ ਵੀਲ ਕੀਤੀ ਹੋਈ ਹੈ। ਜਦੋਂ ਅਸੀਂ ਮਾਲ ਜਿਵੇਂ ਉਹ ਇੱਕ ਜਾਂ 2 ਦਿਨ ਦਾ ਮਾਲ ਸਟਾਕ 'ਚ ਰੱਖਦੇ ਆ, ਬਾਕੀ ਮਾਲ ਉਹ ਕਹਿੰਦੇ ਸਾਨੂੰ ਵੀ ਅਸੀਂ ਸਟਾਕ ਨਹੀਂ ਰੱਖਣਾ, ਆਪਣੇ ਪੈਸੇ ਇਨਵੈਸਟ ਨਹੀਂ ਕਰਨੇ, ਤੁਸੀਂ ਸਾਨੂੰ ਟਾਈਮ ਟੂ ਟਾਈਮ ਮਾਲ ਪਹੁੰਚਾਓ। ਉਹ ਜਿਹੜੀ ਅਸੀਂ ਟਾਈਮਲੀ ਡਿਲੀਵਰੀ ਨਹੀਂ ਦੇ ਪਾਵਾਂਗੇ, ਉਹਨਾਂ ਦੀ ਜਿਹੜੀਆਂ ਸ਼ਡਿਊਲ ਜਦੋਂ ਫੇਲ ਹੋਣਗੀਆਂ ਜਾਂ ਗੱਡੀਆਂ ਨਹੀਂ ਬਣਨੀਆਂ ਜਾਂ ਹੋਰ ਕੰਮ ਨਹੀਂ ਹੋਣਗੇ, ਤਾਂ ਨੈਚੁਰਲੀ ਅੱਗੇ ਬੰਦੇ ਉਹ ਜਦੋਂ ਹਾਈ ਲੈਵਲ ਦੀ ਮੀਟਿੰਗ ਹੋਏਗੀ ਉਹਨਾਂ ਦੀ, ਉਹ ਫਿਰ ਇਹੀ ਕਹਿਣਗੇ ਚਲੋ ਪੰਜਾਬ ਤੋਂ ਮਾਲ ਲੈਣਾ ਹੀ ਬੰਦ ਕਰ ਦਿਓ। ਬਹੁਤ ਹੀ ਵੱਡਾ ਇੱਕ ਇਹ ਸੈਟਬੈਕ ਇੰਡਸਟਰੀ ਵਾਸਤੇ, ਸਾਰੀ ਇੰਡਸਟਰੀ ਵਾਸਤੇ, ਚਾਹੇ ਆਪਾਂ ਫਾਸਟਨਰ ਲੈ ਲਈਏ, ਸਾਈਕਲ ਇੰਡਸਟਰੀ ਲੈ ਲਈਏ, ਫੋਰਜਿੰਗ ਇੰਡਸਟਰੀ ਲੈ ਲਈਏ ਜਾਂ ਹੋਰ ਹੌਜ਼ਰੀ ਇੰਡਸਟਰੀ ਲੈ ਲਈਏ। ਤੇ ਇਹਦੇ ਮਤਲਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਸੋਚਣਾ ਚਾਹੀਦਾ ਹੀ ਚਾਹੀਦਾ। ਦੇਖੋ, ਇਹਨਾਂ ਨੇ ਪਿੱਛੇ ਵੀ ਇਹ ਸਮਝੌਤਾ ਦੇ ਅਖੀਰ ਦੇ ਵਿੱਚ ਟੇਬਲ ਟਾਕ ਹੀ ਹੁੰਦੀ ਹੈ ਵੀ ਤੁਸੀਂ ਟੇਬਲ ਟਾਕ ਪਹਿਲਾਂ ਹੀ ਕਰ ਲਓ। ਤੁਸੀਂ ਜਿਹੜੀ ਉਹਦੇ ਮੰਗਾਂ ਨੇ, ਜਿਹੜੀ 10 11 ਮੰਗਾਂ ਮੰਨ ਲਈਆਂ ਨੇ, ਜਿਹੜੇ ਬਾਕੀ ਕੋਈ ਦੋਰੇ ਨੇ ਉਹਨਾਂ ਦਾ ਵੀ ਕੋਈ ਹੱਲ ਕੱਢ ਲਓ, ਕਿਉਂਕਿ ਅਲਟੀਮੇਟਲੀ ਅੱਜ ਨਹੀਂ ਕੱਲ੍ਹ ਨਹੀਂ, ਮਹੀਨੇ ਨੂੰ 2 ਮਹੀਨੇ ਨੂੰ ਹੱਲ ਕੱਢਣਗੇ, ਉਸ ਤੋਂ ਬਾਅਦ 'ਚ ਹੀ ਇਹ ਹੜਤਾਲ ਖਤਮ ਹੋਣੀ ਹੈ। ਔਰ ਦੂਜਾ ਸਾਡੀ ਕਿਸਾਨ ਵੀਰਾਂ ਨੂੰ, ਜਥੇਬੰਦੀਆਂ ਨੂੰ ਅਪੀਲ ਆ ਵੀ ਤੁਸੀਂ ਜਿਹੜੇ ਆਪਣੇ ਜੋ ਵੀ ਪ੍ਰੋਟੈਸਟ ਕਰਨੇ ਨੇ ਉਸ ਹਿਸਾਬ ਨਾਲ ਕਰੋ ਤਾਂ ਕਿ ਇਹਨਾਂ ਜਿਹੜਾ ਪੰਜਾਬ ਦੀ ਇੰਡਸਟਰੀ ਤਬਾਹ ਬਰਬਾਦ ਨਾ ਹੋ ਜਾਵੇ। ਅਸੀਂ ਵੀ ਤੁਹਾਡੇ ਭਰਾ, ਤੁਹਾਡੇ ਵਿੱਚੋਂ ਆਏ ਹੋਏ ਆ, ਵੀ ਅਸੀਂ ਬਾਹਰਲੇ ਬਗਾਨੇ ਤਾਂ ਹੈ ਨਹੀਂ ਗੇ।
ਪੰਜਾਬ ਦਾ ਰੈਵਨਿਊ ਕਿੰਨਾ ਕੁ ਨੁਕਸਾਨਿਆ ਜਾ ਸਕਦਾ ਜੀ?
ਤੁਸੀਂ ਦੇਖੋ ਜੀ, ਹੁਣ ਦੇਖੋ GST ਜਿਹੜਾ ਦੇਖੋ ਕਿੰਨਾ ਡਾਊਨਫਾਲ ਹੁੰਦਾ, ਜਿਹੜਾ ਆਪਣਾ ਪਿਛਲੇ ਜਿਹੜੇ ਮਹੀਨਿਆਂ ਦੇ ਅੰਕੜੇ ਜਿਹੜੇ ਲੈ ਕੇ ਜਿਹੜੇ ਇਸ ਮਹੀਨੇ ਅੰਕੜੇ, ਅਗਰ ਇੱਦਾਂ ਹੀ ਰਿਹਾ ਕੰਮ ਤੇ ਦੇਖੋ GST ਕਿੰਨਾ ਪਰ ਡਾਊਨ ਚਲੇ ਜਾਣਾ। ਤੇ ਉਹ ਇਹਨਾਂ ਕੋਲ ਲੈ ਦੇ ਕੇ ਹੈ ਕਿ GST ਹੈ ਜੋ ਹੋਰ ਥੋੜ੍ਹੇ ਬਹੁਤੇ ਰੈਵਨਿਊ ਹੈਗੇ, ਹੋਰ ਤਾਂ ਕੋਈ ਪੰਜਾਬ ਸਰਕਾਰ ਕੋਈ ਆਮਦਨ ਦੇ ਸੋਰਸ ਹੈ ਨਹੀਂ ਗੇ। ਉਹ ਇਸ ਕਰਕੇ ਬਹੁਤ ਜ਼ਰੂਰੀ ਹੈ ਔਰ ਸਾਡਾ ਇਹ ਮੰਨਣਾ ਹੈ ਵੀ ਇਹ ਜਿਹੜੀ ਇੱਦਾਂ ਦੀ ਜਿਹੜੀ ਐਜੀਟੇਸ਼ਨ ਹੁੰਦੀਆਂ ਨੇ, ਇਹਨਾਂ ਨੂੰ ਟਾਈਮਲੀ ਕੇਂਦਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ ਮਿਲ ਕੇ ਆਪਸ ਵਿੱਚ ਤਾਲਮੇਲ ਬਣਾ ਕੇ ਖਤਮ ਕਰ ਦੇਣਾ ਚਾਹੀਦਾ, ਨਾ ਕਿ ਇਹਨੂੰ ਬੜਾਵਾ ਦੇਣਾ ਚਾਹੀਦਾ। ਬੜਾਵਾ ਦੇਣ ਨਾਲ ਇੰਡਸਟਰੀ ਦਾ ਵੀ ਨੁਕਸਾਨ ਹੁੰਦਾ ਤੇ ਆਮ ਜਨਤਾ ਵੀ ਜਿਹੜੀ ਜਨਜੀਵਨ ਪ੍ਰਭਾਵਿਤ।
ਕੋਈ ਕਿਸਾਨਾਂ ਲਈ ਮੁੱਦਾ? ਠੀਕ ਹੈ।
ਅੱਛਾ ਬਾਦਿਸ਼ ਜੀ, ਕੱਲ ਜਿਹੜਾ ਪੂਰੇ ਦੇਸ਼ ਬੰਦ ਦਾ ਸੱਦਾ ਦਿੱਤਾ ਗਿਆ ਹੈਗਾ ਵੱਖ-ਵੱਖ ਜਥੇਬੰਦੀਆਂ ਵੱਲੋਂ, ਸੋ ਟ੍ਰੇਡ ਅਤੇ ਵਪਾਰ ਤੇ ਕਿੰਨਾ ਕੁ ਇਸ ਬੰਦ ਦਾ ਅਸਰ ਰਹੇਗਾ?
ਦੇਖੋ, ਗੱਲ ਇਹ ਹੈ ਕਿ ਬੰਦ ਦਾ ਅਸਰ ਜਿਹੜਾ ਹੋਣਾ ਸ਼ੁਰੂ ਹੋ ਗਿਆ ਹੈ। ਟਰਾਂਸਪੋਰਟਾਂ ਨੇ ਜਿਹੜਾ ਮਾਲ ਲੈਣ ਤੋਂ ਮਨਾ ਕਰਤਾ ਹੈ ਔਰ ਜੋ ਸੁਣਨ ਚ ਆ ਰਿਹਾ ਕਿ ਕੱਲ੍ਹ ਜਾਂ ਪਰਸੋਂ ਤੋਂ ਜਿੱਦਾਂ ਰੇਲਵੇ ਦਾ ਵੀ ਇਹ ਚੱਕਾ ਜਾਮ ਕਰਨ ਲੱਗੇ ਨੇ। ਅਲਟੀਮੇਟਲੀ ਪੰਜਾਬ ਜਿਹੜਾ ਹੈ ਇਸ ਪ੍ਰੋਟੈਸਟ 'ਚ ਸਭ ਤੋਂ ਵੱਧ ਜਿਹੜਾ ਨੁਕਸਾਨ ਹੈ ਉਹ ਪੰਜਾਬ ਦਾ ਹੋਣ ਵਾਲਾ, ਕਿਉਂਕਿ ਕਾਰਨ ਇਹ ਹੈ ਕਿ ਹਰਿਆਣਾ ਜਾਂ ਦਿੱਲੀ ਉਹਨੂੰ ਇਸ ਪ੍ਰੋਟੈਸਟ ਦਾ ਫਰਕ ਨਹੀਂ ਪਏਗਾ, ਕਿਉਂਕਿ ਉਹ ਦਿੱਲੀ ਦੇ ਨਾਲ ਟੱਚ ਕਰ ਰਹੇ। ਲੇਕਿਨ ਪੰਜਾਬ ਦਾ ਇੰਡਸਟਰੀ ਜਿਹੜੀ ਹੈ ਉਹ ਅਗਲੇ ਇੱਕ ਹਫ਼ਤੇ ਤੋਂ ਬਾਅਦ ਸ਼ਾਇਦ ਹੀ ਚੱਲ ਪਾਏਗੀ ਜੇ ਪ੍ਰੋਟੈਸਟ ਬੰਦ ਨਾ ਹੋਇਆ।
ਸਰ, ਕਿੰਨੇ ਕੁ ਨੁਕਸਾਨ ਦਾ ਖਤਰਾ ਜਿਹੜਾ ਲੱਗ
ਦੇਖੋ, ਕਾਰਨ ਇਹ ਹੈ ਕਿ ਜੇ ਪਰ ਡੇ ਅਸੀਂ ਪ੍ਰੋਡਕਸ਼ਨ ਗਿਣੀਏ ਪੰਜਾਬ ਦੀ, ਮਲਟੀਪਲ ਪ੍ਰੋਡਕਸ਼ਨ ਵੀ ਗਿਣਦੇ ਆ, ਤਾਂ ਇੱਕ ਦਿਨ ਦੀ 2000 ਕਰੋੜ ਤੋਂ ਉੱਪਰ ਦੀ ਪ੍ਰੋਡਕਸ਼ਨ ਜਿਹੜੀ ਹੈ ਉਹ ਇਨ ਪ੍ਰੋਡਕਟ ਜਿਹੜੀ ਕੰਜ਼ਿਊਮ ਕਪੈਸਿਟੀ ਦੇ ਵਿੱਚ ਆਉਂਦੀ ਹੈ। ਇਸ ਕਰਕੇ ਜੇ ਪ੍ਰੋਜੈਕਟ ਜਿਹੜਾ ਪ੍ਰੋਟੈਸਟ ਹੈ ਲੰਬਾ ਚੱਲਦਾ, ਤਾਂ ਇਹਦਾ ਇੱਕ ਕਾਫੀ ਲੰਬਾ ਜਿਹੜਾ ਨੁਕਸਾਨ ਪੰਜਾਬ ਦੀ ਇੰਡਸਟਰੀ ਨੂੰ ਝੇਲਣਾ ਪਏਗਾ। ਦੂਜੀ ਗੱਲ ਇਹ ਹੈ ਕਿ ਕੱਲ੍ਹ ਸਾਡੀ ਕਿਸਾਨ ਜਥੇਬੰਦੀਆਂ ਦੇ ਜਿਹੜੇ ਪੰਧੇਰ ਸਾਹਿਬ ਨੇ, ਉਹਨਾਂ ਨਾਲ ਵੀ ਅਸੀਂ ਚਿੱਠੀ ਵੀ ਲਿਖੀ ਸੀ ਤੇ ਗੱਲ ਵੀ ਹੋਈ ਹੈ। ਅਸੀਂ ਇਹੀ ਮੰਗ ਕੀਤੀ ਹੈ ਕਿ ਜਿਹੜਾ ਤੁਹਾਡਾ ਪ੍ਰੋਟੈਸਟ ਹੈ, ਇਹਦੇ 'ਚ ਇੱਦਾਂ ਦੇ ਹਾਲਾਤ ਨਾ ਪੈਦਾ ਕੀਤੇ ਜਾਣ, ਕਿਉਂਕਿ ਪੰਜਾਬ ਦੇ ਜਿਹੜੇ ਉਦਮੀ ਨੇ ਹਮੇਸ਼ਾ ਹੀ ਉਹਨਾਂ ਨੂੰ ਫਾਈਨੈਂਸ਼ੀਅਲੀ ਵੀ ਸਪੋਰਟ ਕਰਦੇ ਰਹੇ ਨੇ। ਪਿਛਲੇ ਧਰਨਿਆਂ ਦੇ ਵਿੱਚ ਵੀ ਸਾਡੀਆਂ ਜਥੇਬੰਦੀਆਂ ਨੇ ਉੱਥੇ ਆਪ ਜਾ ਕੇ ਇਹਨਾਂ ਦੇ ਨਾਲ ਬੈਠ ਕੇ ਜਿਹੜਾ ਇਹਨਾਂ ਦੀਆਂ ਮੰਗਾਂ ਦੇ ਅਸੀਂ ਸਪੋਰਟ ਕੀਤੀ ਹੈ। ਲੇਕਿਨ ਦੁੱਖ ਦੀ ਗੱਲ ਇਹ ਹੈ ਕਿ ਇਹਦਾ ਜਿਹੜਾ ਖਮਿਆਜ਼ਾ ਹੈ, ਇਹ ਪੂਰੀ ਇੰਡਸਟਰੀ ਨੂੰ ਭੁਗਤਣਾ ਪਏਗਾ। ਔਰ ਸਾਡਾ ਜਿਹੜਾ ਰਾਅ ਮਟੀਰੀਅਲ ਹੈ, ਉਹ ਸਾਰਾ ਬਾਹਰੋਂ ਆਉਂਦਾ, ਸਟੀਲ 70% ਬਾਹਰੋਂ ਆਉਂਦਾ, ਇੱਥੇ ਕੋਲਾ ਬਾਹਰੋਂ ਆਉਂਦਾ। ਕੱਲ੍ਹ ਨੂੰ ਜੇ ਇਸ ਤਰ੍ਹਾਂ ਦਾ ਕਿਸੇ ਤਰ੍ਹਾਂ ਦੀ ਵੀ ਦਿੱਕਤ ਆਉਂਦੀ ਹੈ ਤੇ ਇੱਥੇ ਜੇ ਥਰਮਲਸ ਬੰਦ ਹੁੰਦੇ ਨੇ ਜਾਂ ਬਾਕੀ ਚੀਜ਼ਾਂ ਦੀ ਪ੍ਰੋਬਲਮ ਆਉਂਦੀ ਹੈ, ਤਾਂ ਮੈਨੂੰ ਲੱਗਦਾ ਨਹੀਂ ਕਿ ਪੰਜਾਬ ਦੀ ਇੰਡਸਟਰੀ ਲੰਬੇ ਟਾਈਮ ਵਾਸਤੇ ਚੱਲ ਪਾਏਗੀ। ਇਸ ਕਰਕੇ ਅਸੀਂ ਇਹਨਾਂ ਨੂੰ ਇਹੀ ਕਿਹਾ ਕਿ ਠੀਕ ਹੈ, ਤੁਹਾਡੀਆਂ ਮੰਗਾਂ ਬਹੁਤ ਜਾਇਜ਼ ਨੇ, ਲੇਕਿਨ ਇਹਦਾ ਕੋਈ ਰਸਤਾ ਇਸ ਤਰ੍ਹਾਂ ਦਾ ਕੱਢਿਆ ਜਾਵੇ ਕਿ ਜਿੱਥੇ ਸਾਡੇ ਟਰਾਂਸਪੋਰਟ ਨੂੰ ਜਾਂ ਜਾਣ ਆਉਣ ਵਾਲੇ ਲੋਕਾਂ ਨੂੰ, ਬਾਹਰੋਂ ਵਪਾਰੀਆਂ ਦਾ ਆਉਣਾ ਬੰਦ ਹੋ ਗਿਆ, ਐਕਸਪੋਰਟਰਸ ਨੇ ਆਰਡਰ ਜਿਹੜੇ ਦਿੱਤੇ ਹੋਏ ਸੀ ਕੈਂਸਲ ਕਰਤੇ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਮਾਲ ਕਦੋਂ ਜਾਏਗਾ, ਕਦੋਂ ਆਏਗਾ। ਬੜੀਆਂ ਕੰਪਨੀਆਂ ਨੇ ਜਿਹੜੇ ਫਰੈਸ਼ ਆਰਡਰ ਦੇਣੇ ਸੀ, ਉਹ ਦੇਣੇ ਬੰਦ ਕਰ ਦਿੱਤੇ, ਕਿਉਂਕਿ ਲਾਸਟ ਟਾਈਮ ਜਿਹੜਾ ਪ੍ਰੋਟੈਸਟ ਸੀ ਉਹ ਲਗਭਗ 16 ਮਹੀਨੇ, 18 ਮਹੀਨੇ ਚੱਲਿਆ ਸੀ। ਤੇ ਇਸ ਵਾਰ ਦੀ ਵੀ ਸ਼ਾਇਦ ਮੈਨੂੰ ਲੱਗਦਾ ਕਿ ਜਿਹਨੂੰ ਨਹੀਂ ਕੋਈ ਸਮਝੌਤਾ ਹੋਇਆ ਤਾਂ ਇੰਡਸਟਰੀ ਵਾਸਤੇ, ਪੰਜਾਬ ਦੀ ਇੰਡਸਟਰੀ ਵਾਸਤੇ ਸ਼ਾਇਦ ਇਹ ਆਖਰੀ ਕਿੱਲ ਸਾਬਤ ਹੋਏਗੀ।
ਜਿੰਦਲ ਸਾਹਿਬ, ਕਿਤੇ ਨਾ ਕਿਤੇ ਲੱਗਦਾ ਕਿ ਜਿਹੜੀ ਕੇਂਦਰ ਸਰਕਾਰ ਉਹ ਤਾਲਮੇਲ ਸਹੀ ਤਰੀਕੇ ਨਾਲ ਨਹੀਂ ਕਰ ਪਾ ਰਹੀ, ਕਿਉਂਕਿ ਨੁਕਸਾਨ ਤਾਂ ਸਾਰਿਆਂ ਦਾ ਹੀ ਹੈਗਾ।
ਦੇਖੋ, ਕੇਂਦਰ ਨੂੰ ਚਾਹੀਦਾ ਸੀ ਕਿ ਇਹ ਮਸਲਾ ਜਿਹੜਾ 3 ਸਾਲ ਪਹਿਲਾਂ ਹੀ ਹੱਲ ਹੋ ਜਾਣਾ ਚਾਹੀਦਾ ਸੀ। 3 ਸਾਲ ਜੇ ਲਟਕਿਆ ਤਾਂ ਸ਼ਾਇਦ ਉਹਨਾਂ ਦੀ ਬਹੁਤ ਵੱਡੀ ਨਲਾਇਕੀ ਹੈ ਕੇਂਦਰ ਦੀ, ਉਹਨਾਂ ਨੂੰ ਕਰ ਲੈਣਾ ਚਾਹੀਦਾ ਸੀ। ਲੇਕਿਨ ਜੇ ਹੁਣ ਲਟਕ ਗਿਆ ਤੇ ਹੁਣ ਕਿਉਂਕਿ ਦਿੱਕਤ ਕੀ ਹੈ, ਪਿਛਲੇ ਵਾਰ ਵੀ ਕੇਂਦਰ ਤਾਂ ਸਮਝੌਤੇ ਨੂੰ ਤਿਆਰ ਹੋਇਆ ਜਦੋਂ ਦਿੱਲੀ ਦੇ ਅੰਦਰ ਵੜੇ ਆ, ਜਦੋਂ ਲਾਲ ਕਿਲੇ ਤੱਕ ਪਹੁੰਚੇ। ਜੇ ਜਦੋਂ ਸਿੰਘੂ ਬਾਰਡਰ ਤੇ ਬੈਠੇ ਰਹੇ ਸੀ, ਉਦੋਂ ਤੱਕ ਕੋਈ ਕੇਂਦਰ ਵੀ ਤਿਆਰ ਨਹੀਂ ਸੀ ਹੋਇਆ। ਇਸ ਕਰਕੇ ਸਿੰਘੂ ਬਾਰਡਰ ਜਾਂ ਪੰਜਾਬ ਦੇ ਬਾਰਡਰਾਂ ਨੂੰ ਬੰਦ ਕਰਨ ਨਾਲ ਜਾਂ ਰੇਲਾਂ ਨੂੰ ਬੰਦ ਕਰਨ ਨਾਲ ਨਾ ਉਹਨਾਂ ਦਾ ਮਸਲਾ ਹੱਲ ਹੋਣਾ, ਨਾ ਇੰਡਸਟਰੀ ਦਾ ਮਸਲਾ ਹੱਲ ਹੋਣਾ। ਜੇ ਐਜੀਟੇਸ਼ਨ ਨੂੰ ਚਲਾਉਣਾ ਤੇ ਇਹਦਾ ਰਿਜ਼ਲਟ ਕੱਢਣਾ ਹੈ ਤਾਂ ਤੁਹਾਨੂੰ ਪਾਰਲੀਮੈਂਟ ਘੇਰਨੀ ਪਏਗੀ ਜਾਂ ਦਿੱਲੀ ਦੇ ਅੰਦਰ ਵੜਨਾ ਪਏਗਾ। ਦਿੱਲੀ ਦੇ ਬਾਹਰ ਬੈਠਣ ਨਾਲ ਕਿਸੇ ਸਰਕਾਰ ਨੂੰ ਕੋਈ ਫਰਕ ਨਹੀਂ ਪੈਣ ਵਾਲਾ।
ਸਰ, ਕੋਈ ਤਿਆਰ ਮਾਲ ਵੀ ਅਰਧ ਚ ਰੁਕੇ ਪਏ ਨੇ ਜਿਹੜੇ ਆਰਡਰ ਸੀ ਭੇਜਣੇ ਸੀਗੇ?
ਦੇਖੋ, ਕੁਝ ਗੱਡੀਆਂ ਨੇ ਹਲੇ ਜਾਮ ਲੱਗੇ ਹੋਏ ਨੇ, ਲੇਕਿਨ ਰਸਤੇ ਕੁਝ ਨਿਕਲ ਰਹੇ ਨੇ। ਲੇਕਿਨ ਹੁਣ ਅੱਜ ਕਈ ਬਾਰਡਰਸ ਬੰਦ ਕਰ ਦਿੱਤੇ। ਖਨੌਰੀ ਦਾ ਬਾਰਡਰ ਹੈ, ਇੱਧਰ ਪੰਜਾਬ ਵਾਲਾ ਜਿਹੜਾ ਆਪਣਾ ਮੇਨ ਬਾਰਡਰ ਹੈ ਅੰਬਾਲੇ ਦੇ ਕੋਲ, ਸ਼ੰਭੂ ਬਾਰਡਰ ਹੈ, ਇਹ ਜਿੰਨੇ ਬਾਰਡਰਸ ਨੇ ਇਹਨਾਂ ਦੇ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਗਈਆਂ ਨੇ। ਲੇਕਿਨ ਟਰਾਂਸਪੋਰਟਰਸ ਨੇ ਮਨਾ ਕਰ ਦਿੱਤਾ, ਕਿਉਂਕਿ ਜੇ ਉੱਧਰੋਂ ਗੱਡੀਆਂ ਨਹੀਂ ਆਉਣਗੀਆਂ ਤਾਂ ਉਹੀ ਗੱਡੀਆਂ 'ਚ ਮਾਲ ਭਰ ਕੇ ਇੱਧਰੋਂ ਜਾਣਾ ਸੀ। ਇਸ ਕਰਕੇ ਉਹਨਾਂ ਨੇ ਫਰੈਸ਼ ਜਿਹੜੀ ਟਰਾਂਸਪੋਰਟ ਅਸੀਂ ਦੇਣੀ ਸੀ ਉਹ ਲੈਣ ਤੋਂ ਮਨਾ ਕਰ ਦਿੱਤਾ। ਔਰ ਜੇ ਕੋਈ ਲੈ ਵੀ ਰਹੇ ਨੇ ਛੋਟੇ ਵਹੀਕਲ, ਟੈਂਪੂ ਵਗੈਰਾ ਦਿੱਲੀ ਜਾਣ ਵਾਸਤੇ, ਤਾਂ ਉਹ ਰੇਟ ਇੰਨਾ ਜ਼ਿਆਦਾ ਕਿ ਸਾਡੇ ਪੜਤੇ ਤੋਂ ਬਾਹਰ ਹੈ ਉਹ ਸੌਦੇ ਸਾਰੇ।
ਸਰ, ਇੱਕ ਲਗਾਤਾਰ ਜਿਹੜਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਸੋ ਇੰਡਸਟਰੀ ਤਾਂ ਪ੍ਰਭਾਵਿਤ ਹੋਈ ਰਹੀ ਹੈ, ਨਾਲ ਖਾਸ ਕਰਕੇ LUDHIANA ਦੀ ਸਾਈਕਲ ਇੰਡਸਟਰੀ ਕਿੰਨੀ ਪ੍ਰਭਾਵਿਤ ਹੋ ਰਹੀ ਹੈ? ਕਹਿੰਦੇ ਮਾਲ ਜਿਹੜਾ ਬਣਿਆ ਹੋਇਆ ਭੇਜਿਆ ਸੀ, ਉਹ ਸੜਕਾਂ ਤੇ ਫਸ।
ਦੇਖੋ, ਸਭ ਤੋਂ ਵੱਡੀ ਗੱਲ ਜਿਹੜੀ ਹੈ ਨਾ, ਜੋ ਤੁਹਾਡੇ ਨਾਲ ਸ਼ੇਅਰ ਕਰਨੀ, ਉਹ ਇਹ ਹੈ ਕਿ ਪੰਜਾਬ ਪਹਿਲੇ ਨੈਗੇਟਿਵ ਲਿਸਟ 'ਚ ਹੈ, ਕਿਉਂਕਿ ਬਾਰਡਰ ਸਟੇਟ ਹੈ, ਇੱਥੋਂ ਕੋਈ ਵੱਡੀ ਇੰਡਸਟਰੀ ਹੈ ਨਹੀਂ, ਅਸੀਂ ਡਿਪੈਂਡੈਂਟ ਹੈ ਬਾਹਰਲੇ ਰਾਜਾਂ 'ਤੇ। ਤੇ ਉਹਦੇ 'ਚ ਕੀ ਹੋ ਗਿਆ ਕਿ ਜਦੋਂ ਇੱਥੇ ਹੁਣ ਹੜਤਾਲ ਬੰਦ ਹੋ ਗਿਆ, ਪਿਛਲੀ ਵਾਰ ਵੀ ਆਪਾਂ ਦੇਖਿਆ ਕਿੰਨਾ ਆਪਾਂ ਘਾਟਾ ਝੱਲਿਆ, ਕਿੰਨਾ ਆਪਾਂ ਸਫ਼ਰ ਕੀਤਾ। ਹੁਣ ਕੰਪਨੀਆਂ ਜਿਹੜੀਆਂ ਬਾਹਰਲੀਆਂ ਸਾਡੇ ਕੋਲ ਮਾਲ ਲੈ ਰਹੀਆਂ ਸੀਗੀਆਂ, ਜਿਨ੍ਹਾਂ ਸਿਰ 'ਤੇ ਸਾਡੀ ਰੋਜ਼ੀ ਰੋਟੀ ਚੱਲਦੀ, ਸਾਡੇ ਵਰਕਰ ਚੱਲਦੇ, ਸਾਡੇ ਕਾਰੋਬਾਰ ਚੱਲਦੇ ਆ, ਉਹਨਾਂ ਨੇ ਸੋਚਣਾ ਸ਼ੁਰੂ ਕਰ ਦਿੱਤਾ ਕਿ ਪੰਜਾਬ ਤੋਂ ਮਾਲ ਆਉਣਾ ਹੀ ਬੰਦ ਕਰ ਦਈਏ। ਸੋ ਇਹ ਜਿਹੜਾ ਕਿ ਜਿਹੜੀ ਸਾਡੀ ਪੰਜਾਬ ਸਰਕਾਰ ਹੈ ਨਾ, ਜਿਹੜੀ ਇਸ ਵੇਲੇ ਆਰਾਮ ਨਾਲ ਕੁੰਭਕਰਨ ਦੀ ਨੀਂਦ ਸੁੱਤੀ।